ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੱਲ੍ਹ ਕੈਬਨਿਟ ਦੀ ਮੀਟਿੰਗ ਸੱਦ ਕੇ ਜੋ ਕੈਬਨਿਟ ਦੇ ਵਿੱਚ ਫੈਸਲਾ ਕੀਤਾ ਵਾ, ਉਹ ਫੈਸਲਾ ਮੁੱਖ ਮੰਤਰੀ ਅਹੁਦੇ ਬਾਰੇ ਜੋ ਆਪਾਂ ਗੱਲ ਕਰਦੇ ਰਹਿੰਦੇ ਆ ਕਿ ਜਦੋਂ ਛੋਟੇ ਬੰਦੇ ਉੱਪਰਲੀਆਂ ਸੰਸਥਾਵਾਂ ਤੇ ਬਹਿ ਜਾਂਦੇ ਆ ਤਾਂ ਉਹਨਾਂ ਸੰਸਥਾਵਾਂ ਦਾ ਵਕਾਰ ਵੀ ਘਟਾ ਦਿੰਦੇ ਆ, ਉਹ ਗੱਲ ਇੱਕ ਵਾਰ ਫੇਰ ਵਾਪਰ ਚੁੱਕੀ ਹੈ। ਕੈਬਨਿਟ ਦੇ ਵਿੱਚ ਇਹ ਫੈਸਲਾ ਹੁੰਦਾ, ਮੁੱਖ ਮੰਤਰੀ ਦੀ ਪ੍ਰਧਾਨਗੀ ਹੇਠ ਹੀ ਕੈਬਨਿਟ ਦੀ ਮੀਟਿੰਗ ਹੁੰਦੀ ਆ ਤੇ ਆਪਣੀ ਪ੍ਰਧਾਨਗੀ ਹੇਠ ਉੱਨੀ ਸੌ ਪਚਾਨਵੇਂ ਦੇ ਐਕਟ ਨਾਲ ਜੋ ਗਲਾਡਾ, ਗਮਾਡਾ, ਪੁੱਡਾ ਜਾਂ ਜਿੰਨੇ ਵੀ ਵੱਡੇ ਸ਼ਹਿਰ ਆ ਪੰਜਾਬ ਦੇ, ਉਹਨਾਂ ਦੇ ਜਿਹੜੀਆਂ ਜਿਹੜੀਆਂ ਡਿਵੈਲਪਮੈਂਟ ਅਥਾਰਟੀਆਂ ਵਾ, ਉਹਨਾਂ ਦਾ ਚੇਅਰ ਚੇਅਰਮੈਨ ਐਕਟ ਦੇ ਅਨੁਸਾਰ, ਉੱਨੀ ਸੌ ਪਚਾਨਵੇਂ ਦੇ ਐਕਟ ਦੇ ਅਨੁਸਾਰ ਮੁੱਖ ਮੰਤਰੀ ਹੁੰਦਾ ਵਾ ਤੇ ਉਪ ਚੇਅਰਮੈਨ ਹੁੰਦਾ ਵਾ ਜਿਹੜਾ ਹਾਊਸਿੰਗ ਦਾ ਜਿਹੜਾ ਹਾਊਸਿੰਗ ਦਾ ਮੰਤਰੀ ਹੁੰਦਾ ਵਾ। ਹੁਣ ਫੈਸਲਾ ਕੀ ਲੈ ਰਿਹਾ ਭਗਵੰਤ ਮਾਨ ਕਿ ਜਿੰਨੀਆਂ ਵੀ ਅਥਾਰਟੀਆਂ ਵਾ ਅਰਬਨ ਸਟੇਟ ਦੀਆਂ, ਅਰਬਨ ਅਰਬਨ ਜਿਹੜਾ ਸ਼ਹਿਰਾਂ ਦੀਆਂ ਜਿੰਨੀਆਂ ਵੀ ਹੈਗੀਆਂ ਵਾ ਹਾਊਸਿੰਗ ਵਿਭਾਗ ਦੇ ਥੱਲੇ, ਆਪਣੀ ਕੈਬਨਿਟ ਦੇ ਵਿੱਚ ਆਪ ਹੀ ਫੈਸਲਾ ਲੈ ਰਿਹਾ ਵੀ ਇਹਨਾਂ ਦੀ ਇਹਨਾਂ ਦਾ ਚੇਅਰਮੈਨ ਹੁਣ ਜਿਹੜਾ ਚੀਫ ਸੈਕਟਰੀ ਹੋਊਗਾ। ਇਹਦਾ ਮਤਲਬ ਕੀ ਨਿਕਲਦਾ ਵੀ ਚੀਫ ਸੈਕਟਰੀ ਹੁਣ ਚੇਅਰਮੈਨ ਹੋਊਗਾ ਤੇ ਉਹਦੇ ਥੱਲੇ, ਉਹਦੇ ਸਾਹਮਣੇ ਬਹਿ ਕੇ ਸਬਆਰਡੀਨੇਟ ਬਣ ਕੇ ਮੁੱਖ ਮੰਤਰੀ ਬਹੂਗਾ। ਇਹ ਆਪਣੇ ਆਪ 'ਚ ਹੀ ਕੀ ਕਹਾਣੀ ਦੁਹਰਾਈ ਜਾ ਰਹੀ ਹੈ? ਅਸਲ ਦੇ ਵਿੱਚ ਕੀ ਹੈ? ਅਸਲ ਦੇ ਵਿੱਚ ਇਹ ਆ ਕਿ ਪੰਜਾਬ ਦੀ ਜਿਹੜੀ ਜ਼ਮੀਨ ਆ ਲੈਂਡ ਪੂਲਿੰਗ ਸਕੀਮ ਦੀ ਤੇ ਜਿਹੜੀ ਉਦਯੋਗਿਕ ਵਿਕਾਸ ਆਂਦੇ ਕਰਨਾ ਇੱਥੇ ਆਈ, ਜਿਹੜਾ ਕਾਰਪੋਰੇਟ ਪੱਖੀ ਉਦਯੋਗਿਕ ਵਿਕਾਸ ਦੀ ਨੇਰੀ ਲਿਆਉਣੀ ਆ ਪੰਜਾਬ ਦੇ, ਜਿਹੜੀ ਅੱਗੇ ਲਿਆਂਦੀ ਹੋਈ ਆ ਪਹਿਲਾਂ ਵੀ, ਉਹ ਉਹਦੇ ਰਾਹ ਤੇ ਟੋਟਲ ਪੰਜਾਬ ਦੀ ਜ਼ਮੀਨ ਸਾਰੀ ਲੈਣੀ ਆ। ਉਦਯੋਗਿਕ ਉਦਯੋਗਿਕ ਵਿਕਾਸ ਵਾਸਤੇ ਟੋਟਲ ਪੰਚਾਇਤਾਂ ਦੀ ਸੱਤ ਸੌ ਏਕੜ ਦੀ, ਸੱਤ ਸੌ ਪਿੰਡਾਂ ਦੀ ਜ਼ਮੀਨ ਦੇਣ ਦੀ ਪਹਿਲੇ ਹੱਲੇ ਜਿਹੜੀ ਤਿਆਰੀ ਕੀਤੀ ਹੋਈ ਹੈ, ਬਾਕੀ ਸਾਰੀ ਜ਼ਮੀਨ ਉਹਨਾਂ ਨੂੰ ਦੇਣੀ ਆ। ਜੋ ਇਹ ਫੈਸਲੇ ਕਰੀ ਬੈਠੇ ਆ, ਉਹਦੇ ਤਹਿਤ ਸੁਪਰ ਮੁੱਖ ਮੰਤਰੀ ਕੇਜਰੀਵਾਲ ਦੇ ਦਬਾਅ ਹੇਠ ਮੁੱਖ ਮੰਤਰੀ ਗੁੰਗਾ ਬਣ ਕੇ, ਬਹਿਰਾ ਬਣ ਕੇ ਤੇ ਇਹ ਫੈਸਲਾ ਆਪਣੀ ਕੈਬਨਿਟ 'ਚ ਕਰ ਦਿੰਦਾ ਕਿ ਹੁਣ ਚੀਫ ਸੈਕਟਰੀ ਜਿਹੜਾ ਉਹਦਾ ਚੇਅਰਮੈਨ ਹੋਊਗਾ। ਚੀਫ ਸੈਕਟਰੀ ਕੌਣ ਹੈ? ਚੀਫ ਸੈਕਟਰੀ ਸਿੱਧਾ ਕੇਜਰੀਵਾਲ ਦੇ ਹੁਕਮਾਂ ਨਾਲ ਲੱਗਾ ਹੋਇਆ ਵਾ, ਤੋ ਸਿੱਧਾ ਹੀ ਕੇਜਰੀਵਾਲ ਦੇ ਹੁਕਮ ਮੰਨੂਗਾ ਤੇ ਪੰਜਾਬ ਦੇ ਨਾਲ ਬੇਨਿਆਈ ਹੋਊਗੀ। ਜਦੋਂ ਕਿ ਪੋਲੀਟੀਕਲ ਬੰਦਾ ਜਿਹੜਾ ਵਾ, ਜਿਹੜਾ ਲੋਕਾਂ ਨੇ ਚੁਣਿਆ ਵਾ, ਉਹਨੂੰ ਫੇਰ ਵੀ ਕੋਈ ਕੋਈ ਪੁੱਛ ਪ੍ਰਤੀਤ ਹੋਊਗੀ, ਉਹਦੀ ਕੋਈ ਪੁੱਛਗਿੱਛ ਹੋ ਸਕਦੀ ਹੈ, ਲੋਕ ਪੁੱਛ ਸਕਦੇ ਆ, ਪਰ ਜਿਹੜਾ ਇੱਕ ਚੀਫ ਸੈਕਟਰੀ ਆ, ਉਹ ਤੇ ਇੱਕ ਨੌਕਰਸ਼ਾਹ ਵਾ ਤੇ ਸਿੱਧਾ ਉਹ ਕੇਜਰੀਵਾਲ ਦੇ ਥੱਲੇ ਚਲਾ ਗਿਆ। ਇਸ ਕਰਕੇ ਪੰਜਾਬ ਦੇ ਲੋਕਾਂ ਵਾਸਤੇ ਇਹ ਬਹੁਤ ਵੱਡਾ ਜਿਹੜਾ ਵਾ ਅਨਿਆਂ ਆ ਤੇ ਮੁੱਖ ਮੰਤਰੀ ਨੇ ਪੰਜਾਬ ਦੇ ਨਾਲ ਬਹੁਤ ਵੱਡਾ ਧੋਖਾ ਕੀਤਾ, ਆਪਣੇ ਆਪ ਨਾਲ ਧੋਖਾ ਕੀਤਾ, ਆਪਣੇ ਆਪ ਨਾਲ ਹੀ ਧੋਖਾ ਵਾ। ਇਹ ਕੱਲ੍ਹ ਨਾਲ ਹੀ ਮੁੱਖ ਮੰਤਰੀ ਸਾਹਿਬ ਇਹ ਕੈਬਨਿਟ ਦੀ ਮੀਟਿੰਗ ਤੋਂ ਬਾਅਦ ਇੱਕ ਥਾਂ ਬੋਲ ਰਹੇ ਆ ਕਿ ਮੈਂ ਨਾ ਬੱਸਾਂ 'ਚ ਹਿੱਸਾ ਪਾਉਣਾ ਤੇ ਨਾ ਮੈਂ ਰੇਤੇ 'ਚ ਹਿੱਸਾ ਪਾਉਣਾ, ਮੈਂ ਤੇ ਇੱਜ਼ਤ ਕਮਾਉਣ ਆਇਆ ਵਾਂ। ਵੀ ਇਹ ਜਿਹੜੇ ਇੱਜ਼ਤ ਕਮਾਉਣ ਦੇ ਮਾਪਦੰਡ ਤੈਅ ਕਰ ਰਹੇ ਮੁੱਖ ਮੰਤਰੀ ਸਾਹਿਬ, ਇਹ ਉਹਨਾਂ ਨੂੰ ਮੁਬਾਰਕ ਹੋਣ। ਅਵਤਾਰ ਪਾਸ਼ ਨੇ ਬਹੁਤ ਵਧੀਆ ਲਿਖਿਆ ਇਹਦੇ ਬਾਰੇ ਵੀ ਦਿੱਲੀ ਦੀਆਂ ਭੂਲ ਭੁਲਈਆਂ ਵਿੱਚ ਮੁੱਖ ਮੰਤਰੀ ਦਾ ਮਿਆਂਕਦਾ ਫਿਰਦਾ ਸਿਰ ਅਸੀਂ ਤੱਕਣਾ ਸੀ। ਇਹ ਸਾਡਾ ਇਹ ਸਾਡੇ ਸਮੇਂ ਸਾਰਾ ਕੁਝ ਹੋਣਾ ਸੀ। ਇਸ ਕਰਕੇ ਇਹ ਜੋ ਪੰਜਾਬ ਦੇ ਨਾਲ, ਪੰਜਾਬ ਦੇ ਲੋਕਾਂ ਨਾਲ ਦਿੱਲੀ ਦੇ ਅੱਗੇ ਜਿਸ ਤਰ੍ਹਾਂ ਮੁੱਖ ਮੰਤਰੀ ਗੋਡੇ ਟਿਕਾ ਰਿਹਾ ਵਾ, ਇਹ ਲੋਕਾਂ ਨੂੰ ਕਿਤੇ ਮਨਜ਼ੂਰ ਨਹੀਂ ਹੈਗਾ। ਤੇ ਨਾ ਕੋਈ ਜ਼ਮੀਨ ਜਿਸ ਤਰੀਕੇ ਦਾ ਕੇਜਰੀਵਾਲ ਜਿਹੜਾ ਇਹ ਸਭ ਤੋਂ ਵੱਧ ਜਿਹੜਾ ਇਹ ਫੰਡਾਂ ਵਾਲਾ ਮਹਿਕਮਾ ਵਾ, ਉਹ ਆਪਣੇ ਹੇਠ ਕਰ ਰਿਹਾ ਤੇ ਜਿਸ ਤਰ੍ਹਾਂ ਪੰਜਾਬ ਨੂੰ ਲੁੱਟਣ ਦੀ ਤਿਆਰੀ ਆ, ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ। ਆਉਣ ਵਾਲੇ ਸਮੇਂ 'ਚ ਦੇਖੋ ਪੰਜਾਬ ਦੇ ਵਿੱਚ ਕਿਸ ਤਰੀਕੇ ਦੀ ਜਿਹੜੀ ਲਹਿਰ ਬਣ ਰਹੀ ਆ। ਨਾ ਪੰਜਾਬ ਦੇ ਲੋਕ ਲੈਂਡ ਪੂਲਿੰਗ ਵਾਸਤੇ ਕੋਈ ਜ਼ਮੀਨ ਦੇਣਗੇ, ਨਾ ਹੀ ਤੁਹਾਡੇ ਜਿਹੜੇ ਵਿਕਾਸ ਅਥਾਰਟੀ ਵਾਸਤੇ ਜਿਹੜੀ ਆ ਉਦਯੋਗਿਕ ਉਦਯੋਗਿਕ ਜਿਹੜੀ ਤੁਸੀਂ ਲਿਆ ਰਹੇ, ਉਦਯੋਗ ਲਿਆਉਣਾ ਜਿਹੜਾ ਵੀ ਉਦਯੋਗ ਲਿਆ ਕੇ ਵਿਕਾਸ ਕਰਨਾ ਪੰਜਾਬ ਦਾ, ਨਾ ਉਹਦੇ ਵਾਸਤੇ ਕੋਈ ਜ਼ਮੀਨ ਦੇਣਗੇ, ਕਿਉਂਕਿ ਜਿਹੜਾ ਉਦਯੋਗਿਕ ਵਿਕਾਸ ਹੋ ਰਿਹਾ ਇਹ ਲੋਕਾਂ ਦਾ ਵਿਨਾਸ਼ ਆ। ਤੁਸੀਂ ਸਭ ਕੁਝ ਤਬਾਹ ਕਰਕੇ ਪੰਜਾਬ ਦੇ ਲੋਕਾਂ ਨੂੰ ਜਿਹੜਾ ਬਣਾ ਰਿਹਾ, ਜੋ ਬਿਮਾਰ ਕਰ ਰਿਹਾ, ਜੋ ਬਿਮਾਰ ਕਰਨਾ ਵਾ, ਉਹਨਾਂ ਨੂੰ ਅੱਗੇ ਹੀ ਬਿਮਾਰ ਕਰਤਾ ਵਾ। ਸਾਰੇ ਪੰਜਾਬ ਦਾ ਪਾਣੀ ਧਰਤੀ ਆ ਵੀ ਪਲੀਤ ਕਰਨਾ ਤੇ ਪੰਜਾਬ ਦੇ ਲੋਕਾਂ ਦੀ ਇੱਥੋਂ ਹੋਂਦ ਮਿਟਾਉਣੀ ਆ, ਉਹਦੇ ਵਾਸਤੇ ਸਭ ਤੋਂ ਵੱਡਾ ਯੋਗਦਾਨ ਭਗਵੰਤ ਮਾਨ ਪਾ ਰਿਹਾ ਵਾ। ਪਤਾ ਨਹੀਂ ਇਹ ਕਿਹੜੇ ਤਰੀਕੇ ਦੀ ਜਿਹੜੀ ਆ ਉਹਦੀ ਇਹ ਮਾਨਸਿਕਤਾ, ਇਹਦੇ ਬਾਰੇ ਉਹ ਜਾਣੇ ਤੇ ਬਾਕੀ ਦਾ ਪੰਜਾਬ ਦੇ ਲੋਕ ਕੇਜਰੀਵਾਲ ਨੂੰ ਸਬਕ ਸਿਖਾਉਣਗੇ, ਉਹਨੂੰ ਦੱਸਣਗੇ ਵੀ ਦਿੱਲੀ ਦੇ ਨਾਲ ਸਾਡਾ ਕਿਹੜੇ ਮੁੱਢ ਕਦੀਮਾਂ ਤੋਂ ਕਿਸ ਤਰੀਕੇ ਦਾ ਜਿਹੜਾ ਵਾ ਉਹ ਟਕਰਾ ਰਿਹਾ ਵਾ। ਇਹ ਆਉਣ ਵਾਲੇ ਸਮੇਂ 'ਚ ਸਿੱਧ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।